ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲੀ ਵਾਰ ਸ਼੍ਰੀਨਗਰ ਦੀ ਸੰਗਤ ਦੇ ਦਰਸ਼ਨ ਹੋਏ ਨੇ। ਜਿਸ ਤਰ੍ਹਾਂ ਦੱਸਿਆ ਗਿਆ ਸਟੇਜ ਤੋਂ ਕਿ ਇਹੋ ਜਿਹੇ ਵੇਲੇ ਇੱਥੇ ਇੰਨੇ ਵੱਡਾ ਅਦੁੱਤੀ ਕੀਰਤਨ ਸਮਾਗਮ ਹੋਣਾ ਲਗਭਗ ਅਸੰਭਵ ਹੈ, ਕਿਉਂਕਿ ਪਤਾ ਹੈ ਕਿ ਇੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ, ਆਇਆ ਨਹੀਂ ਜਾਂਦਾ ਬਾਹਰ। ਪਰ ਗੁਰੂ ਸਾਹਿਬ ਦੀ ਕਿਰਪਾ ਇਦਾਂ ਦੀ ਹੈ ਕਿ ਸਾਰੇ ਆਪਣੇ ਆਪ ਮੁਹਾਰੇ ਸੰਗਤ ਜਿਹੜੀ ਹੈ ਉਹ ਪਹੁੰਚੀ ਹੈ। ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ, ਭਾਗਾਂ ਵਾਲਾ ਸਮਝਦਾ ਕਿ ਜਿਸ ਵੇਲੇ ਪੰਜਾਬ ਰਾਜ ਦੀ ਸੇਵਾ ਦਾ ਮੌਕਾ ਸਾਨੂੰ ਮਿਲਿਆ ਤੇ ਉਸ ਸੇਵਾ ਦੇ ਦੌਰਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਪੁਰਬ ਜਿਹੜਾ ਮਨਾਉਣਾ ਉਹ ਸਾਡੇ ਹਿੱਸੇ ਆਇਆ। ਬੜਾ ਕੁਝ ਪੜ੍ਹਿਆ ਗੁਰੂ ਸਾਹਿਬ ਬਾਰੇ, ਬੜੀਆਂ ਹਿਸਟਰੀ ਦੀਆਂ ਕਿਤਾਬਾਂ 'ਚ ਪੜ੍ਹਿਆ ਕਿਵੇਂ ਤਿਆਗ ਮੱਲ ਤੋਂ ਤੇਗ ਬਹਾਦਰ ਬਣੇ, ਕਿਵੇਂ ਬਾਬਾ ਬਕਾਲਾ 'ਚ ਗੁਰੂ ਲਾਧੋ ਰਹੇ, ਕਿਵੇਂ ਫਿਰ ਲੱਖੀ ਸ਼ਾਹ ਵੰਜਾਰਾ ਨੇ, ਜਿੱਥੇ ਗੁਰਦੁਆਰਾ ਰਕਾਬਗੰਜ ਸਾਹਿਬ ਹੈ ਹੁਣ, ਆਪਣੇ ਘਰ ਨੂੰ ਅੱਗ ਲਾ ਕੇ ਸੰਸਕਾਰ ਕੀਤਾ, ਕਿਵੇਂ ਭਾਈ ਜੈਤਾ ਜੀ ਜਿਹੜੇ ਬਾਅਦ ਚ ਭਾਈ ਜੀਵਨ ਸਿੰਘ ਜੀ ਦੇ ਨਾਂ ਤੇ ਜਾਣੇ ਗਏ, ਉਹ ਕਿੰਨਾ ਕਠਿਨਾਈਆਂ ਮੀਂਹਾਂ ਹਨੇਰੀਆਂ ਵਿੱਚ ਦੀ ਹੁੰਦੇ ਹੋਏ ਸੀਸ ਨੂੰ ਲੈ ਕੇ ਆਏ। ਫਿਰ ਰੰਗਰੇਟੇ ਗੁਰੂ ਕੇ ਬੇਟੇ ਦਾ ਉਹਨਾਂ ਨੂੰ ਖਿਤਾਬ ਮਿਲਿਆ। ਤੇ ਇਹ ਕੁਰਬਾਨੀਆਂ ਛੋਟੀਆਂ ਨਹੀਂ, ਇਹ ਕੁਰਬਾਨੀਆਂ ਸਾਡੀ ਅਗਲੀ ਪੀੜ੍ਹੀ ਤੱਕ ਜਾਣੀਆਂ ਚਾਹੀਦੀਆਂ। ਅਗਲੀ ਪੀੜ੍ਹੀ ਦਾ ਸ਼ਾਇਦ ਦੇਖਣ ਦਾ ਜਾਂ ਸਮਝਣ ਦਾ ਮਾਧਿਅਮ ਚੇਂਜ ਹੋ ਗਿਆ ਹੋਵੇ, ਉਹ ਲਾਈਟ ਐਂਡ ਸਾਊਂਡ ਰਾਹੀਂ ਸ਼ਾਇਦ ਜ਼ਿਆਦਾ ਸੁਣ ਸਕਦੇ ਹੋਣ ਜਾਂ ਸਮਝ ਸਕਦੇ ਹੋਣ, ਉਹਨਾਂ ਦੇ YouTube ਜਾਂ ਉਹਨਾਂ ਨੂੰ ਕਿਸੇ ਹੋਰ ਮਾਧਿਅਮ ਰਾਹੀਂ ਸ਼ਾਇਦ ਜ਼ਿਆਦਾ ਸਮਝ ਆਉਂਦੀ ਹੋਵੇ। ਮਰਿਆਦਾ ਕਾਇਮ ਰੱਖਦੇ ਹੋਏ ਇਹ ਜ਼ਰੂਰ ਅਗਲੀ ਪੀੜ੍ਹੀ ਤੱਕ ਚੀਜ਼ਾਂ ਜਾਣੀਆਂ ਚਾਹੀਦੀਆਂ ਕਿ ਦਾਦਾ ਵੀ ਸ਼ਹੀਦ ਕਰਾਇਆ ਤੇ ਦਾਦਾ ਬਣ ਕੇ ਪੋਤੇ ਵੀ ਸ਼ਹੀਦ ਕਰਾਏ। ਇਹ ਕੋਈ ਦੁਨੀਆ 'ਚ ਮਿਸਾਲ ਨਹੀਂ ਮਿਲਦੀ ਇਸ ਤਰ੍ਹਾਂ ਦੀ ਕਿ ਇੰਨਾ ਸ਼ਹੀਦਾਂ ਦੇ ਸਰਤਾਜ ਜਿਨ੍ਹਾਂ ਨੂੰ ਕਿਹਾ ਗਿਆ। ਤੇ ਪੰਡਿਤ ਕਿਰਪਾ ਰਾਮ ਜੀ ਇੱਥੋਂ ਚੱਲੇ, ਉਹਨਾਂ ਦੀ ਅਗਵਾਈ 'ਚ ਜਥਾ ਚੱਲਿਆ, ਜਾ ਕੇ ਉੱਥੇ ਰਜੋਈ ਕੀਤੀ। ਗੁਰੂ ਸਾਹਿਬ ਜਿਸ ਤਰ੍ਹਾਂ ਬਾਬਾ ਸੇਵਾ ਸਿੰਘ ਜੀ ਨੇ ਬੜਾ ਵਿਸਥਾਰ 'ਚ ਦੱਸਿਆ, ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੱਡੇ ਹੋਏ ਹਾਂ, ਭਾਈ ਬਲਵਿੰਦਰ ਸਿੰਘ ਜੀ ਰੰਗੀਲਾ ਸਾਹਿਬ, ਜਿਨ੍ਹਾਂ ਦੀਆਂ ਕਥਾਵਾਂ ਸੁਣ ਸੁਣ ਕੇ ਅਸੀਂ ਗੁਰੂ ਰਵਿਦਾਸ ਜੀ ਦੀਆਂ, ਭਗਤ ਕਬੀਰ ਜੀ ਦੀਆਂ, ਤੇ ਜਿਹੜੀ ਬੱਸ 'ਚ ਮੈਂ ਪਲੱਸ 1 'ਚ ਪੜ੍ਹਨ ਜਾਂਦਾ ਹੁੰਦਾ ਸੀ ਪਿੰਡੋਂ, ਉਸ ਬੱਸ 'ਚ ਇਹਨਾਂ ਦਾ ਉਹ ਕੀਰਤਨ ਲੱਗਿਆ ਹੁੰਦਾ ਸੀ। ਜਦੋਂ ਮੈਂ ਸੁਣਦਾ ਹੁੰਦਾ ਸੀਗਾ, ਉਹਦੇ 'ਚ ਇੱਕ ਮੇਰੇ ਅੱਜ ਵੀ ਚੇਤੇ ਹੈ, ਛੋਟਾ ਜਿਹਾ ਹੁੰਦਾ ਸੀ ਮੈਂ, ਦੋ ਮੰਜੇ ਜੋੜ ਕੇ ਕੋਈ ਸਪੀਕਰ ਲੱਗਦਾ ਸੀ, ਉਹ 'ਚ ਧਾਰਮਿਕ ਗਾਣਾ ਲੱਗਦਾ ਸੀ ਜਦੋਂ ਕੋਈ ਵਿਆਹ ਸ਼ਾਦੀ ਜਾਂ ਕੋਈ ਅਖੰਡ ਪਾਠ ਸਾਹਿਬ ਦਾ ਭੋਗ। ਉਹ 'ਚ ਇਹ ਸੀ ਕਿ ਭਾਈ ਮਤੀ ਦਾਸ ਜੀ ਕਹਿੰਦੇ ਨੇ, ਭਾਈ ਮਤੀ ਦਾਸ ਜੀ ਕਹਿੰਦੇ ਨੇ, ਭਾਵੇਂ ਅੱਜ ਹੋਵੇ ਭਾਵੇਂ ਕੱਲ੍ਹ ਹੋਵੇ, ਜਦੋਂ ਸੀਸ ਤੇ ਆਰਾ ਚੱਲਣਾ ਏ, ਮੇਰਾ ਮੁੱਖ ਗੁਰਾਂ ਦੇ ਵੱਲ ਹੋਵੇ। ਅੱਜ ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ ਨੂੰ ਸ਼ਰਧਾਂਜਲੀ ਦੇ ਰਹੇ ਹਾਂ। ਔਰ ਗੁਰੂ ਸਾਹਿਬ ਬਾਰੇ ਮੈਂ ਦੱਸਾਂ, ਮੈਨੂੰ ਲੱਗਦਾ ਹੈ ਇੰਨਾ ਐਡੀਆਂ ਐਡੀਆਂ ਸ਼ਖਸੀਅਤਾਂ ਦੇ ਸਾਹਮਣੇ ਮੈਂ ਤਾਂ ਬਹੁਤ ਨਿਗੂਣਾ ਜਾਂ, ਪਰ ਜਿੰਨਾ ਕੁ ਮੈਂ ਪੜ੍ਹਿਆ, ਜਿੰਨਾ ਕੁ ਪਹਿਲਾਂ ਤਾਂ ਇਕੱਲਾ ਇੱਕ ਲੇਖ ਹੀ ਹੁੰਦਾ ਸੀ ਬਸ ਪਾਠਕ੍ਰਮ 'ਚ ਕਿ ਗੁਰੂ ਤੇਗ ਬਹਾਦਰ ਜੀ ਦਾ ਲੇਖ ਯਾਦ ਕਰ ਲਓ, ਗੁਰੂ ਨਾਨਕ ਦੇਵ ਜੀ ਦਾ ਯਾਦ ਕਰ ਲਓ, ਇੱਕ ਗੁਰੂ ਗੋਬਿੰਦ ਸਿੰਘ ਜੀ ਦਾ ਕਰ ਲਓ, ਇੱਕ ਆ ਜਾਊਗਾ ਇਹਨਾਂ ਚੋਂ। ਸਿਰਫ 10 ਨੰਬਰ ਹੁੰਦੇ ਸੀ ਬਸ ਸਾਨੂੰ ਸਿਲੇਬਸ 'ਚ, ਸਿਰਫ ਇੱਥੇ ਤੱਕ ਹੀ ਸੀਮਤ ਰੱਖਿਆ ਸੀ। ਹੁਣ ਅਸੀਂ ਪੰਜਾਬ ਸਰਕਾਰ ਵੱਲੋਂ ਪੂਰਾ ਪਾਠਕ੍ਰਮ ਗੁਰੂ ਸਾਹਿਬ ਦਾ ਅਸੀਂ ਸਕੂਲਾਂ ਦੇ ਵਿੱਚ ਲਾ ਰਹੇ ਹਾਂ, ਪੂਰਾ ਪਾਠਕ੍ਰਮ ਕਿ ਕਿਸ ਕਿਸ ਵੇਲੇ ਪੰਜ ਭਾਈਆਂ ਚੋਂ ਸਭ ਤੋਂ ਛੋਟੇ, ਸ਼ਾਇਦ ਬਾਕੀ ਚਾਰ ਨੂੰ ਭਾਈ ਗੁਰਦਿੱਤਾ ਜੀ ਨੂੰ ਕੋਈ ਜਾਣਦਾ ਨਾ, ਬਾਬਾ ਜੀ ਨੇ ਅੱਜ ਉਹਨਾਂ ਦੇ ਵਿਆਹ ਦਾ ਜ਼ਿਕਰ ਕੀਤਾ, ਇਹ ਗੱਲਾਂ ਕੋਈ ਜਾਣਦਾ ਹੀ ਨਹੀਂ, ਕਿਸੇ ਨੇ ਦੱਸੀ ਨਹੀਂ ਸਾਨੂੰ ਕਿ ਕਿਵੇਂ ਸਰਵਾਲਾ ਬਣ ਕੇ ਗਏ ਸੀ ਤੇ ਸਾਰਾ ਕੁਝ ਹੀ ਦੇ ਆਏ ਸੀਗੇ ਕਿਸੇ ਗਰੀਬ ਲੋੜਵੰਦ ਨੂੰ। ਸੋ ਇਹ ਚੀਜ਼ਾਂ ਸਾਡੀਆਂ ਅੱਗੇ ਜਾਣੀਆਂ ਚਾਹੀਦੀਆਂ ਅਗਲੀ ਪੀੜ੍ਹੀ ਤੱਕ। ਇਹ ਤਾਈਓ ਜਾਣਗੀਆਂ ਜੇ ਆਪਾਂ ਜਿਨ੍ਹਾਂ ਦੇ ਹੱਥਾਂ 'ਚ ਕਲਮਾਂ ਨੇ, ਜਿਨ੍ਹਾਂ ਦੇ ਗੁਰੂ ਨੇ ਜਿਨ੍ਹਾਂ ਨੂੰ ਕੰਠ ਦਿੱਤਾ, ਜੇ ਉਹ ਦੱਸਣਗੇ, ਜੇ ਉਹ ਫੈਸਲੇ ਕਰਨਗੇ। ਸੋ ਗੁਰੂ ਸਾਹਿਬ ਕੋਈ ਸ਼ਕਤੀ ਕੌਤਕ ਨਹੀਂ ਦਿਖਾ ਰਹੇ ਸੀ ਉਸ ਵੇਲੇ, ਜਿਸ ਵੇਲੇ ਮੱਖਣ ਸ਼ਾਹ ਲੁਬਾਣਾ ਨੂੰ ਕਹਿੰਦੇ ਸੀ ਕਿ ਸੁੱਖੀਆਂ 500 ਸੀ ਤੇ ਦੇਨਾ 5, ਤੇ ਮੱਖਣ ਸ਼ਾਹ ਲੁਬਾਣਾ ਵੀ ਸ਼ਾਇਦ ਇਹੀ ਚੈੱਕ ਕਰਦਾ ਸੀ ਕਿ ਜੇ ਅਸਲੀ ਹੋਇਆ ਤਾਂ 500 ਮੰਗੂਗਾ। ਤਾਂ ਜਦੋਂ ਇਹ ਕਿਹਾ ਤਾਂ ਉਹਨੇ ਕਿਹਾ ਗੁਰੂ ਲਾਦੋ ਰੇ। ਗੁਜਰਾਤ ਦੇ ਪੋਰਟ ਤੇ ਜਹਾਜ਼ ਫਸ ਗਿਆ ਸੀ ਰੇਤੇ 'ਚ, ਉਹ ਕੱਢਿਆ ਸੀ ਉੱਥੇ, ਉੱਥੇ ਸੁੱਖ ਸੁੱਖੀ ਸੀ, ਉਹ ਕੱਢਿਆ ਸੀ। ਮਾਤਾ ਭਾਗਪਰੀ ਦੀ ਕਹਾਣੀ ਤੁਸੀਂ ਹਰ ਰੋਜ਼, ਕਿਵੇਂ ਉਹਨੇ ਇੱਕ ਇੰਨੀ ਸ਼ਰਧਾ ਨਾਲ ਯਾਦ ਕੀਤਾ ਕਿ ਗੁਰੂ ਸਾਹਿਬ ਆ ਕੇ ਇੱਥੇ ਬਹਿ ਗਏ। ਸੋ ਕਿੰਨੀਆਂ ਕੁਰਬਾਨੀਆਂ ਦੀ ਗੱਲ ਕਰੀਏ। ਉਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੇ ਸਰਬੰਸ ਵਾਰਿਆ, ਮਾਤਾ ਗੁਜਰੀ ਜੀ, ਮਤਲਬ ਸ਼ਾਇਦ ਹੀ ਇੰਨੇ ਸ਼ਹੀਦ ਕਿਸੇ ਪਰਿਵਾਰ 'ਚ ਹੋਏ ਹੋਣਗੇ। ਸੋ ਅਸੀਂ ਜੋ ਪ੍ਰੋਗਰਾਮ ਕਰ ਰਹੇ ਹਾਂ, ਜੋ ਸੇਵਾ ਲੱਗੀ ਹੈ, ਅਸੀਂ ਪਿੱਛੇ ਰਹਿ ਕੇ ਕਰ ਰਹੇ ਹਾਂ। ਅੱਗੇ ਅਸੀਂ ਮਹਾਂਪੁਰਸ਼ ਲਾਏ ਹੋਏ ਨੇ ਤਾਂ ਕਿ ਰਹਿਤ ਮਰਿਆਦਾ ਦੇ ਵਿੱਚ ਕੋਈ ਕਮੀ ਨਾ ਰਵੇ।
ਬੋਲੇ ਸੋ ਨਿਹਾਲ।
ਅਸੀਂ ਤਾਂ ਇੱਕ ਸੋਰਸ ਹਾਂ ਸਪੋਰਟ ਦਾ, ਕਿ ਸਾਨੂੰ ਦੱਸ ਦਿਓ ਜੀ ਕਿੱਥੋਂ ਦੀ ਸੜਕ ਜਾਣਾ ਲੰਘਣਾ, ਕਿੱਥੋਂ ਦੀ ਪਾਲਕੀਆਂ ਚਾਹੀਦੀਆਂ ਨੇ, ਕਿੱਥੇ ਕਿੰਨਾ ਕੁ ਪ੍ਰਬੰਧ ਕਰਨਾ, ਖਾਣ ਪੀਣ ਦਾ, ਰਹਿਣ ਦਾ। ਲੰਗਰ ਤਾਂ ਖੈਰ ਆਪਣਾ ਤਾਂ ਗੁਰੂ ਸਾਹਿਬ ਦਾ 20 ਰੁਪਇਆਂ ਦਾ ਇੱਕ ਵਾਰੀ ਭੁੱਖੇ ਸਾਧੂਆਂ ਨੂੰ ਖਵਾਇਆ ਹੋਇਆ ਲੰਗਰ ਅਜੇ ਤੱਕ ਵਿਆਜ ਹੀ ਨਹੀਂ ਉਹਦਾ ਮੁੱਕ ਰਿਹਾ। ਭਾਵੇਂ ਤੁਰਕੀ 'ਚ ਭੁਚਾਲ ਆਇਆ ਹੋਵੇ, ਭਾਵੇਂ ਸ਼੍ਰੀਲੰਕਾ 'ਚ ਕੋਈ ਸੁਨਾਮੀ ਆ ਜਾਏ, ਉੱਥੇ ਰੈੱਡ ਕਰਾਸ ਵਾਲੇ ਬਾਅਦ 'ਚ ਪਹੁੰਚਦੇ ਆ, ਪਹਿਲਾਂ ਸਾਡਾ ਲੰਗਰ ਲੱਗ ਜਾਂਦਾ। ਇਹ ਸਾਨੂੰ ਗੁਰੂ ਸਾਹਿਬ ਦਾ ਵਰਦਾਨ ਹੈ। ਸੋ ਜਿੰਨੇ ਵੀ ਅਸੀਂ ਗੁਰੂ ਸਾਹਿਬ ਦੇ ਬਾਰੇ, ਜੀਵਨੀ ਬਾਰੇ ਜਿਨ੍ਹਾਂ ਨੇ ਲਿਖਿਆ, ਵੱਡੇ ਵੱਡੇ ਪ੍ਰੋਫੈਸਰ, ਸੰਤ ਮਹਾਤਮਾ ਸੀ, ਉਹਨਾਂ ਨਾਲ ਵਿਚਾਰ ਵਿਮਰਸ਼ ਕੀਤਾ ਕਿ ਕਿੰਨੇ ਥਾਂ ਕਿੱਥੋਂ ਕਿੱਥੋਂ ਦੀ ਗੁਰੂ ਸਾਹਿਬ ਲੰਘੇ। ਸਾਨੂੰ 142 ਇਹੋ ਜਿਹੇ ਪਿੰਡ ਤੇ ਸ਼ਹਿਰ ਕਸਬੇ ਪਤਾ ਲੱਗੇ। 109 ਪਿੰਡ ਨੇ, 34 ਕਸਬੇ, ਭਾਵੇਂ ਉਹ ਤਰਨਤਾਰਨ ਸਾਹਿਬ ਤੋਂ ਸ਼ੁਰੂ ਹੋ ਜਾਣ, ਤਲਵੰਡੀ ਸਾਬੋ ਤੋਂ ਸ਼ੁਰੂ ਹੋ ਕੇ ਬਰਨਾਲੇ ਚ ਫਰਵਾਹੀ, ਸੇਖਾ, ਮੂਲੋਵਾਲ, ਇਧਰੋਂ ਹੁੰਦੇ ਹੋਏ ਸਮਾਣੇ ਵਿੱਚ ਦੀ, ਫਿਰ ਉਹ ਅਸੀਂ 109 ਦੇ 9 ਪਿੰਡਾਂ ਦੀਆਂ ਪੰਚਾਇਤਾਂ ਨੂੰ ਆਲਰੇਡੀ ਕਈ ਮਹੀਨੇ ਪਹਿਲਾਂ 50-50 ਲੱਖ ਰੁਪਈਆ ਇਸ ਗੱਲ ਦਾ ਸ਼ੁਕਰਾਨੇ ਵਜੋਂ ਦੇਤਾ ਕਿ ਤੁਸੀਂ ਧੰਨ ਹੋ ਕਿ ਤੁਹਾਡੇ ਪਿੰਡ ਗੁਰੂ ਸਾਹਿਬ ਦੇ ਚਰਨ ਪਏ ਹੋਏ ਨੇ, ਤੁਸੀਂ ਇਹ 50 ਲੱਖ ਰੁਪਈਆ ਪਿੰਡ ਦੀ ਡਿਵੈਲਪਮੈਂਟ ਵਾਸਤੇ ਖਰਚ ਲਓ, ਗੁਰੂ ਸਾਹਿਬ ਦੇ ਨਾਂ ਤੇ ਖਰਚ ਲਓ।
ਬੋਲੇ ਸੋ ਨਿਹਾਲ।
ਤੇ ਫਿਰ ਉਹਨਾਂ ਪਿੰਡਾਂ ਦੇ ਵਿੱਚ ਕੀਰਤਨ ਚੱਲ ਰਹੇ ਨੇ ਸਾਰੇ ਪਿੰਡਾਂ 'ਚ। ਲਾਈਟ ਐਂਡ ਸਾਊਂਡ ਦੇ ਰਾਹੀਂ ਬਹੁਤ ਕੁਝ ਦਰਸਾਇਆ ਜਾ ਰਿਹਾ ਗੁਰੂ ਸਾਹਿਬ ਦੀ ਜੀਵਨੀ ਬਾਰੇ। ਫਰੀਦਕੋਟ, ਬਠਿੰਡਾ, ਤਖਤ ਸ੍ਰੀ ਦਮਦਮਾ ਸਾਹਿਬ, ਸ੍ਰੀ ਹਰਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਤੇ ਸ਼੍ਰੀਨਗਰ। ਹੁਣ ਕੱਲ ਨੂੰ ਇੱਥੋਂ ਜਥਾ ਜਿਹੜਾ ਪਹਿਲਾ ਕੀਰਤਨ ਜਿਹੜਾ ਜਥਾ ਉਹ ਇੱਥੋਂ ਚੱਲੂਗਾ। ਤੇ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਸਪੈਸ਼ਲੀ ਦਿੱਲੀ ਤੋਂ ਅੱਜ ਉਹ ਵੀ ਕਹਿੰਦੇ ਮੈਂ ਪਹਿਲੀ ਵਾਰ ਸ਼੍ਰੀਨਗਰ ਆਇਆ। ਮੈਂ ਕਿਹਾ ਜੀ ਪਹਿਲੀ ਵਾਰ ਸ਼੍ਰੀਨਗਰ ਆਇਆ। ਕਈ ਬੰਦੇ, ਬਹੁਤ ਸਾਰੇ ਬੰਦੇ ਹੋਣਗੇ ਜਿਹੜੇ ਅੱਜ ਪਹਿਲੀ ਵਾਰ ਆਏ ਹੋਣਗੇ, ਪਰ ਉਹ ਕੋਈ ਕੰਮਕਾਰ ਆਇਆ ਹੋਊਗਾ, ਕੋਈ ਕਿੱਥੋਂ ਮੁੜ ਜੂਗਾ, ਕੋਈ ਘੁੰਮ ਕੇ ਮੁੜ ਜੂਗਾ। ਪਰ ਕਿੰਨੀ ਕਿਸਮਤ ਚੰਗੀ ਹੈ ਕਿ ਪਹਿਲੀ ਵਾਰੀ ਆਏ ਆ ਤੇ ਪਹਿਲੀ ਵਾਰੀ ਛੇਵੇਂ ਪਾਤਸ਼ਾਹ ਦੇ ਪੈਰਾਂ 'ਚ ਬੈਠੇ ਆ, ਪਹਿਲੀ ਵਾਰੀ।
ਸੋ ਇਹ ਗੁਰੂ ਸਾਹਿਬ ਦਾ ਕੋਈ ਵਿਧੀ ਵਿਧਾਨ ਹੈ ਜੀ, ਨਹੀਂ ਬੰਦਾ ਕੋਈ ਚੀਜ਼ ਨਹੀਂ ਹੈਗਾ ਉਹਨਾਂ ਸਾਹਮਣੇ। ਸੋ ਮੈਂ ਤਾਂ ਇੱਕ ਮੇਰੀ ਦਾਦੀ ਮੈਨੂੰ ਛੋਟੀ ਜਿਹੀ ਕਹਾਣੀ ਸੁਣਾਉਂਦੀ ਹੁੰਦੀ ਸੀ ਕਿ ਗੁਰੂ ਨਾਨਕ ਸਾਹਿਬ ਉਦਾਸੀਆਂ ਤੇ ਤੁਰੇ ਜਾਂਦੇ ਸੀ, ਬਾਣੀ ਉਚਰਦੇ ਸੱਚ ਬੋਲਦੇ ਫਿਰਦੇ ਸੀ। ਨਾਲ ਬਾਬਾ ਮਰਦਾਨਾ ਜੀ ਸੀ। ਕਿਸੇ ਪਿੰਡ ਦੀ ਜੂਹ ਤੇ ਬੈਠੇ, ਕਹਿੰਦੇ ਭਾਈ ਮਰਦਾਨਿਆਂ ਰਬਾਬ ਛੇੜ, ਬਾਣੀ ਉਚਰੀਏ। ਰਬਾਬ ਛਿੜੀ, ਬਾਣੀ ਉਚਰਨ ਲੱਗ ਗਏ। ਅੰਮ੍ਰਿਤ ਵੇਲਾ ਸੀ, ਆਵਾਜ਼ ਗੂੰਜੇ, ਧੁਨਾਂ ਗੂੰਜਣ ਰਬਾਬ ਦੀਆਂ, ਤਾਂ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਕੋਈ ਫਕੀਰ ਬੰਦਾ ਆ ਗਿਆ ਰੱਬ ਦਾ, ਸਿੱਧੀ ਰੱਬ ਨਾਲ ਹੈ, ਆਪਣੀ ਕਿਸਮਤਾਂ ਪਲਟ ਦੂ, ਇਹਦੀ ਸਤਸੰਗ ਕਰ ਲੈਂਦੇ ਹਾਂ। ਗੁਰੂ ਸਾਹਿਬ ਨੇ ਪੁੱਛਿਆ ਭਾਈ ਤੁਸੀਂ ਕਿੱਧਰ ਆ ਗਏ? ਕਹਿੰਦੇ ਗੁਰੂ ਸਾਹਿਬ ਅਸੀਂ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਸਾਡੇ ਰਸਤੇ ਔਖੇ ਨੇ, ਸੱਚ ਦੇ ਰਾਹ ਨੇ, ਤੁਹਾਡੇ ਤੋਂ ਤੁਰਿਆ ਨਹੀਂ ਜਾਣਾ, ਇਹ ਸੱਚੇ ਰਾਹਾਂ ਦੇ ਪੰਧ ਹੀ ਹੋਰ ਹੁੰਦੇ ਆ। ਕਹਿੰਦੇ ਨਾ ਜੀ ਅਸੀਂ ਤਾਂ ਨਾਲ ਚੱਲਾਂਗੇ। ਕਹਿੰਦੇ ਚਲੋ ਠੀਕ ਹੈ ਆ ਜਾਓ। ਤੁਰੇ ਗਏ, ਤੁਰੇ ਗਏ, ਤੁਰੇ ਗਏ, ਅੱਗੇ ਚਾਂਦੀ ਦੇ ਢੇਰ ਆ ਗਏ। ਮੇਰੀ ਦਾਦੀ ਮੈਨੂੰ ਇੱਕ ਕਹਾਣੀ ਸੁਣਾਉਂਦੀ ਹੁੰਦੀ ਸੀ। ਚਾਂਦੀ ਦੇ ਢੇਰ ਆ ਗਏ, ਆਲੇ ਦੁਆਲੇ ਚਾਂਦੀ ਉਹ ਚਾਂਦੀ। ਜਿਨ੍ਹਾਂ ਨੂੰ ਚਾਂਦੀ ਚਾਹੀਦੀ ਸੀ ਉਹਨੇ ਚਾਂਦੀ ਚੱਕੀ। ਕਹਿੰਦੇ ਗੋਲੀ ਮਾਰੋ ਸੱਚ ਨੂੰ, ਇੰਨਾ ਕੁ ਤੁਰਨ ਵਾਲੀ ਕੰਮ ਬਣ ਗਿਆ, ਉਹ ਤਾਂ ਮੁੜ ਗਏ ਜੀ। ਕਾਫਲਾ ਰਹਿ ਗਿਆ ਅੱਧਾ। ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ? ਉਹ ਕਹਿੰਦੇ ਅਸੀਂ ਚਾਂਦੀ ਵਾਲੇ ਨਹੀਂ ਜੀ, ਅਸੀਂ ਤਾਂ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਰਸਤੇ ਔਖੇ ਆ ਸਕਦੇ ਨੇ। ਕਹਿੰਦੇ ਆਉਣ ਦਿਓ। ਤੁਰੇ ਗਏ, ਤੁਰੇ ਗਏ, ਤੁਰੇ ਗਏ, ਅੱਗੇ ਸੋਨੇ ਦੇ ਢੇਰ ਆ ਗਏ। ਜਿਨ੍ਹਾਂ ਨੂੰ ਸੋਨਾ ਚਾਹੀਦਾ ਸੀ ਉਹਨਾਂ ਨੇ ਸੋਨਾ ਚੱਕਿਆ। ਕਹਿੰਦੇ ਚਲੋ ਚਾਂਦੀ ਵਾਲਿਆਂ ਨਾਲੋਂ ਵਧੀਆ ਰਹਿ ਗਏ, ਥੋੜ੍ਹਾ ਜਿਹਾ ਟਾਈਮ ਹੋਰ ਤੁਰ ਪਏ, ਉਹ ਚਾਂਦੀ ਲੈ ਕੇ ਚਲੇ ਗਏ। ਬੰਦੇ ਹੀ 10 ਰਹਿ ਗਏ ਜੀ। ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ? ਉਹ ਕਹਿੰਦੇ ਅਸੀਂ ਸੋਨਾ ਚਾਂਦੀ ਵਾਲੇ ਨਹੀਂ, ਅਸੀਂ ਤਾਂ ਗੁਰੂ ਜੀ ਨਾਲ ਹੀ ਚੱਲਾਂਗੇ। ਕਹਿੰਦੇ ਭਾਈ ਰਾਹ ਔਖੇ ਆ ਸਕਦੇ ਨੇ, ਦੇਖ ਲਓ। ਕਹਿੰਦੇ ਨਾ ਹੀ ਚੱਲਾਂਗੇ। ਤੁਰੇ ਗਏ, ਤੁਰੇ ਗਏ, ਤੁਰੇ ਗਏ, ਅੱਗੇ ਹੀਰੇ ਮੋਤੀਆਂ ਦੇ ਢੇਰ ਆ ਗਏ। ਜਿਹੜੇ ਉਹ 10 ਜਣੇ ਸੀ ਉਹਨਾਂ ਨੇ ਹੀਰੇ ਮੋਤੀ ਚੱਕੇ। ਕਹਿੰਦੇ ਆਪਾਂ ਉਹਨਾਂ ਦੋਨਾਂ ਨਾਲੋਂ ਹੀ ਚੰਗੇ ਰਹਿ ਗਏ। ਰਹਿ ਗਿਆ ਇਕੱਲਾ ਭਾਈ ਮਰਦਾਨਾ। ਗੁਰੂ ਸਾਹਿਬ ਕਹਿੰਦੇ ਭਾਈ ਮਰਦਾਨਿਆ ਤੂੰ? ਕਹਿੰਦੇ ਮੈਂ ਨਹੀਂ ਜਾਂਦਾ ਬਾਬਾ ਜੀ, ਮੈਂ ਤਾਂ ਉਹਨਾਂ ਤੋਂ ਅਮੀਰ ਹਾਂ। ਗੁਰੂ ਸਾਹਿਬ ਕਹਿੰਦੇ ਮਰਦਾਨਿਆ ਕਿਹੋ ਜਿਹੀਆਂ ਗੱਲਾਂ ਕਰਦਾ, ਉਹ ਨਾ ਤੇਰੇ ਕੋਲ ਸੋਨਾ, ਨਾ ਚਾਂਦੀ, ਨਾ ਹੀਰੇ, ਨਾ ਮੋਤੀ, ਤੇ ਤੂੰ ਉਹਨਾਂ ਤੋਂ ਅਮੀਰ ਕਿਵੇਂ ਹੈ? ਤਾਂ ਭਾਈ ਮਰਦਾਨਾ ਜੀ ਕਹਿੰਦੇ ਬਾਬਾ ਜੀ ਉਹਨਾਂ ਨੂੰ ਮੈਂ ਕਿਵੇਂ ਸਮਝਾਵਾਂ ਜਿਹੜੇ ਸੋਨਾ ਚਾਂਦੀ ਤੇ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਵਾਪਸ ਮੁੜ ਗਏ ਕਿ ਮੈਂ ਉਹਨਾਂ ਤੋਂ ਅਮੀਰ ਹਾਂ, ਕਿਉਂਕਿ ਜਿਹੜਾ ਸੋਨਾ ਚਾਂਦੀ ਤੇ ਹੀਰੇ ਮੋਤੀ ਵੰਡੀ ਜਾਂਦਾ ਹੈ, ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ ਫਿਰ ਮੇਰੇ ਤੋਂ ਵੱਡਾ ਖਜ਼ਾਨਾ ਕੌਣ ਹੋ ਸਕਦਾ, ਕਿਹਦੇ ਕੋਲੇ ਹੋ ਸਕਦਾ? ਜਦੋਂ ਹੀਰੇ ਮੋਤੀ ਰਾਜ ਭਾਗ ਵੰਡਣ ਵਾਲਿਆਂ ਦੇ ਪੈਰਾਂ 'ਚ ਬੈਠੇ ਹਾਂ, ਫਿਰ ਉਦੋਂ ਵੱਡਾ ਖਜ਼ਾਨਾ ਕਿਹਦੇ ਕੋਲੇ, ਉਦੋਂ ਵੱਡੀ ਕਿਸਮਤ ਕਿਹਦੀ ਹੋ ਸਕਦੀ ਹੈ ਜੀ? ਅੱਜ ਸਾਰੀ ਆਪਾਂ ਕਿਸਮਤ ਵਾਲੇ ਹਾਂ, ਸਾਰੀ ਸੰਗਤ ਕਿਸਮਤ ਵਾਲੀ ਹੈ। ਸਤ ਸੰਗ ਦਾ ਮਤਲਬ ਸੱਚ ਦੀ ਸੰਗਤ ਕਰਨੀ। ਇੱਥੋਂ ਬਾਣੀ ਦਾ ਉਚਾਰਨ ਹੈ। ਸਾਡੇ ਕੌਮ ਦੇ ਬਹੁਤ ਵੱਡੇ ਰਾਗੀ, ਪਦਮ ਸ਼੍ਰੀ ਅਵਾਰਡ, ਪਤਾ ਨਹੀਂ ਉਹ ਤਾਂ ਬਹੁਤ ਛੋਟੇ ਨੇ, ਇਹਨਾਂ ਨੂੰ ਅਵਾਰਡ ਦੇ ਕੇ ਕੋਈ ਨਵਾਜਿਆ ਨਹੀਂ ਜਾ ਸਕਦਾ। ਅਵਾਰਡ ਦੀ ਗਰਿਮਾ ਵੱਧ ਸਕਦੀ ਇਹਨਾਂ ਨੂੰ ਅਵਾਰਡ ਦੇ ਕੇ, ਪਰ ਅਵਾਰਡ ਨਾਲ ਇਹਨਾਂ ਨੂੰ ਨਹੀਂ ਐਂ ਕਹਿ ਸਕਦੀ ਵੀ ਬਹੁਤ ਵੱਡੇ ਹੋ ਗਏ, ਇਹਨਾਂ ਨੂੰ ਫਲਾਨਾ ਅਵਾਰਡ ਮਿਲ ਗਿਆ। ਇਹ ਉਹ ਲੋਕ ਨੇ ਜਿਨ੍ਹਾਂ ਨੇ ਅਵਾਰਡ ਦੀ ਗਰਿਮਾ ਵਧਾਉਣੀ ਹੈ।
ਸੋ ਇਹ ਸੱਚ ਹੀ ਹੋਊਗਾ ਇੱਥੇ ਸਾਰਾ ਕੁਝ, ਉਧਰੋਂ ਸੱਚ, ਇਧਰੋਂ ਸੱਚ। ਸੋ ਸੱਚ ਤੋਂ ਵੱਡਾ ਕੁਝ ਨਹੀਂ ਹੈਗਾ ਜੀ। ਔਰ ਸੱਚ ਬੋਲਣ ਦਾ ਇੱਕੋ ਹੀ ਫਾਇਦਾ ਕਿ ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ। ਜਦੋਂ ਬੋਲੋਗੇ ਸੱਚ ਹੀ ਬੋਲੋਗੇ। ਝੂਠ ਵਾਲੇ ਨੂੰ 50 ਵਾਰੀ ਪੁੱਛਣਾ ਪੈਂਦਾ ਪਿਛਲੀ ਵਾਰ ਕੀ ਬੋਲ ਕੇ ਗਏ ਸੀ, ਕਿਉਂਕਿ ਪਹਿਲਾਂ ਝੂਠ ਬੋਲ ਜਾਂਦੇ ਆ ਨਾ, ਬਹੁਤ ਸਾਰੇ ਬੰਦੇ ਬੋਲ ਜਾਂਦੇ ਆ, ਹੁਣ ਤਾਂ ਕਿਸੇ ਤੇ ਯਕੀਨ ਹੀ ਹੈ ਨਹੀਂ। ਸੋ ਮੈਂ ਅੱਜ ਗੁਰੂ ਮਹਾਰਾਜ ਦੀ ਹਾਜ਼ਰੀ 'ਚ ਕਹਿਣਾ ਕਿ ਪਰਮਾਤਮਾ ਸਾਨੂੰ ਸੱਚ ਬੋਲਣ ਦਾ ਸਮੱਤ ਬਖਸ਼ੇ, ਬਲ ਬਖਸ਼ੇ। ਸੱਚ ਬੋਲਣਾ ਬਹੁਤ ਔਖਾ ਹੈ। ਸੁਰਜੀਤ ਪਾਤਰ ਜੀ ਨੇ ਲਿਖਿਆ ਕਿ ਇੰਨਾ ਸੱਚ ਨਾ ਬੋਲ ਕੇ ਇਕੱਲਾ ਰਹਿ ਜਾਵੇਂ, ਚਾਰ ਕੁ ਬੰਦੇ ਛੱਡ ਲੈ ਮੋਢਾ ਦੇਣ ਲਈ। ਸੱਚੇ ਨੂੰ ਤਾਂ ਕੋਈ ਸਿਵਿਆਂ ਤੱਕ ਲਿਜਾਣ ਵਾਸਤੇ ਚਾਰ ਬੰਦੇ ਨਹੀਂ ਲੱਭਦੇ ਵੀ ਯਾਰ ਬਹੁਤ ਸੱਚ ਬੋਲਦਾ ਸੀ, ਛੱਡ ਪਰ ਇਹਦੇ ਨਾਲ ਕੀ ਜਾਵਾਂਗੇ। ਸੋ ਦੁਨੀਆਦਾਰੀ ਚੋਂ ਆਪਾਂ ਨੂੰ ਕੱਢਣ ਵਾਸਤੇ ਗੁਰੂ ਸਾਹਿਬ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਹੋਈਆਂ, ਆਪਾਂ ਫੇਰ ਉਸੇ ਦੁਨੀਆਦਾਰੀ 'ਚ ਹੀ ਫਸ ਗਏ। ਆਹ ਜਿਹੜਾ ਟਾਈਮ ਤੁਸੀਂ ਕੱਢੋਗੇ ਨਾ, ਇਹ ਬਹੁਤ ਕੀਮਤੀ ਟਾਈਮ ਹੈ। ਕੰਮਾਂ ਕਾਰਾਂ ਤੇ ਆਪਾਂ ਰੋਜ਼ ਹੀ ਜਾਂਦੇ ਹਾਂ, ਪਰ ਜਿਹੜਾ ਆਹ ਟਾਈਮ ਤੁਸੀਂ ਕੱਢੋਗੇ, ਇੰਨੇ ਮਹਾਂਪੁਰਸ਼ਾਂ ਦੀ, ਇੰਨੇ ਜਿਹੜੇ ਸਾਡੇ ਪੰਥ ਦੇ ਕੀਰਤਨੀਏ, ਸਾਡੇ ਪ੍ਰਚਾਰਕ ਜਿਹੜੇ ਜਿਨ੍ਹਾਂ ਨੇ ਮਤਲਬ ਐਂ ਗਿਣਿਆ ਪਿਆ ਸਾਰਾ ਇਤਿਹਾਸ, ਉਹਨਾਂ ਦੀ ਆਪਾਂ ਸੰਗਤ ਕਰ ਲਾਂਗੇ। ਸੋ ਸਾਡੇ ਵੱਲੋਂ ਪੰਜਾਬ ਸਰਕਾਰ, ਮੈਨੂੰ ਪੱਤਰਕਾਰ ਨੇ ਪੁੱਛਿਆ ਕਿੰਨਾ ਬਜਟ ਰੱਖਿਆ ਜੀ ਇਹਨਾਂ ਪ੍ਰੋਗਰਾਮਾਂ ਦਾ। ਮੈਂ ਕਿਹਾ ਫੇਰ ਉਹੀ ਗੱਲ, ਜਿਹੜਾ ਖਜ਼ਾਨੇ ਵੰਡਦਾ ਹੈ ਤੇ ਉਹਨੂੰ ਅਸੀਂ ਬਜਟ ਦੇਵਾਂਗੇ, ਇਹਦੇ ਵਾਸਤੇ ਖਜ਼ਾਨੇ ਖੁੱਲੇ ਨੇ। ਮੈਂ ਕਿਹਾ ਅਫਸਰਾਂ ਨੂੰ ਵੀ ਕਿਹਾ ਹੋਇਆ, ਮੈਂ ਕਿਹਾ ਵੀ ਅਫਸਰਾਂ ਨੂੰ ਵੀ ਕਿਹਾ, ਸਾਰੀ ਸੰਗਤ ਨੂੰ, ਪ੍ਰਬੰਧਕਾਂ ਨੂੰ ਵੀ ਕਿਹਾ ਕਿ ਕੋਈ ਖਰਚੇ ਪੱਖੋਂ ਨਹੀਂ ਕਰਨਾ ਵੀ ਆਹ ਆਪਣੇ ਕੋਲ ਖਰਚ ਨਹੀਂ ਹੈਗਾ, ਇਹਨੂੰ ਐਂ ਕਰ ਲਈਏ ਤਾਂ ਕੋਈ ਆਹ ਕਰ ਲਈਏ, ਨਾ। ਮੈਂ ਕਿਹਾ ਵੀ ਜਿੰਨਾ ਬਜਟ ਹੋਊਗਾ ਸਾਰਾ ਗੁਰੂ ਸਾਹਿਬ ਦਾ ਹੀ ਹੈ। ਸੋ ਸਾਰੀ ਮੇਰੀ ਕੈਬਨਿਟ ਵੀ ਇੱਥੇ ਆਈ ਹੈ, ਸਪੀਕਰ ਸਾਹਿਬ ਆਏ ਨੇ, ਸਾਰੀ ਸਰਕਾਰ ਅਸੀਂ 23, 24, 25 ਇਹ ਜਿਹੜਾ ਇੱਥੋਂ ਵਾਲਾ ਜਿਹੜਾ ਕੀਰਤਨ ਜਥਾ ਇਹ 22 ਤਰੀਕ ਨੂੰ ਪਹੁੰਚ ਜੂਗਾ। ਬਾਕੀ ਸਾਰੇ ਵੀ 22 ਨੂੰ ਸ਼ਾਮ ਨੂੰ ਪਹੁੰਚ ਜਾਣਗੇ। 23 ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅਲੌਕਿਕ ਜਿਹੜੇ ਕੀਰਤਨ ਵੀ ਹੋਣਗੇ, ਸਰਵ ਧਰਮ ਸੰਮੇਲਨ ਹੋਊਗਾ ਤੇ ਨਾਲ ਨਾਲ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ। ਤੇ 24 ਤਰੀਕ ਨੂੰ ਵਿਸ਼ੇਸ਼ ਪਹਿਲੀ ਵਾਰ ਵਿਧਾਨ ਸਭਾ ਦਾ ਵਿਸ਼ੇਸ਼ ਇੱਕ ਦਿਨ ਦਾ ਸੈਸ਼ਨ ਪਹਿਲੀ ਵਾਰ ਰਾਜਧਾਨੀ ਚੰਡੀਗੜ੍ਹ ਚੋਂ ਨਿਕਲ ਕੇ ਸ਼੍ਰੀ ਅਨੰਦਪੁਰ ਸਾਹਿਬ ਹੋਊਗਾ। ਉਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਕਿਹਾ ਸੀਗਾ, ਉਹਦੇ ਵਿੱਚ ਬਹੁਤ ਇਤਿਹਾਸਕ ਫੈਸਲੇ ਹੋਣਗੇ ਔਰ ਉਹਦੇ ਵਾਸਤੇ ਅਸੀਂ ਰੈਜ਼ੋਲੂਸ਼ਨ ਵਗੈਰਾ ਜਿਹੜੇ ਵੀ ਹੁੰਦੇ ਨੇ। ਤੇ ਤੁਹਾਡੇ ਜਿਹੜੇ ਤੁਸੀਂ ਕਿਹਾ ਸੀਗਾ, ਅੱਜ ਇੱਥੇ ਉਮਰ ਅਬਦੁੱਲਾ ਸਾਹਿਬ ਨੇ ਆਉਣਾ ਸੀ, ਕੱਲ ਅਸੀਂ ਦਿੱਲੀ ਇਕੱਠੇ ਹੀ ਸੀਗੇ, ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਸੀ ਤੇ ਅੱਜ ਉਹਨਾਂ ਨੇ ਆਉਣਾ ਸੀ। ਉਹਨਾਂ ਦੇ ਕਿਸੇ ਬਹੁਤ ਕਲੋਜ਼ ਰਿਸ਼ਤੇਦਾਰੀ 'ਚ ਕੋਈ ਡੈਥ ਹੋ ਗਈ ਸ਼ਾਇਦ, ਉਹ ਕੱਲ ਨੂੰ ਉਹ ਜੱਥੇ ਨੂੰ ਰਵਾਨਾ ਕਰਨ ਵੇਲੇ ਆਉਣਗੇ। ਉਹਨਾਂ ਨਾਲ ਵੀ ਤੇ ਜਿਹੜੇ ਮਨੋਜ ਸਿਨਹਾ ਜਿਹੜੇ LG ਇੱਥੋਂ ਦੇ ਗਵਰਨਰ ਹੈ, ਉਹਨਾਂ ਨਾਲ ਵੀ ਮੈਂ ਦੋਨਾਂ ਨਾਲ ਇਹ ਗੱਲ ਕਰੂੰਗਾ। ਤੇ ਕਿਉਂਕਿ ਮਨੋਜ ਸਿਨਹਾ ਮੇਰੇ ਨਾਲ MP ਵੀ ਰਹੇ ਆ ਤੇ ਬਾਅਦ ਚ ਰੇਲ ਮੰਤਰੀ ਵੀ ਰਹੇ ਆ, ਬਾਅਦ ਚ ਹੁਣ ਉਹ ਗਵਰਨਰ ਬਣ ਗਏ। ਤੇ ਮੈਂ ਉਹਨਾਂ ਦੋਨਾਂ ਨਾਲ ਗੱਲ ਕਰੂੰਗਾ, ਆਪਾਂ ਬੈਠ ਕੇ ਮੀਟਿੰਗ ਕਰਕੇ ਇੱਕ ਇੱਕ ਮਸਲਾ ਤੁਹਾਡਾ ਉਹਨਾਂ ਸਾਹਮਣੇ ਰੱਖ ਦਾਂਗੇ, ਤੁਸੀਂ ਉਹਨਾਂ ਨੂੰ ਸਾਹਮਣੇ।
ਬੋਲੇ ਸੋ ਨਿਹਾਲ।
ਬਾਕੀ ਮੈਂ ਜ਼ਿਆਦਾ ਦੇਰ ਮੈਨੂੰ ਆਪਦੇ ਆਪ ਨੂੰ ਮੈਂ ਵੀ ਮੰਨਦਾ ਵੀ ਸ਼ਬਦਾਂ ਦਾ ਜਾਦੂਗਰ, ਪਰ ਅੱਜ ਮੇਰੇ ਵੀ ਪੈਰ ਕੰਬਦੇ ਆ, ਹੱਥ ਕੰਬਦੇ, ਕਿਉਂਕਿ ਜਦੋਂ ਮੈਂ ਪਹਿਲੀ ਵਾਰ ਸਟੇਜ ਤੇ ਚੜ੍ਹਿਆ ਸੀਗਾ, ਮੈਨੂੰ ਉਦੋਂ ਇਹ ਚੀਜ਼ ਦਾ ਪਤਾ ਲੱਗਿਆ ਸੀ ਵੀ ਇਹਦੀ ਵੈਲਿਊ ਕੀ ਹੁੰਦੀ ਹੈ। ਇਹਦਾ ਇਹੀ ਫਾਇਦਾ ਹੁੰਦਾ ਜੇ ਤੁਹਾਡੀਆਂ ਲੱਤਾਂ ਕੰਬਦੀਆਂ ਹੋਣ ਤਾਂ ਦਿਖਦੀਆਂ ਨਹੀਂ। ਸੋ ਗੁਰੂ ਸਾਹਿਬ ਬਲ ਬਖਸ਼ਣ। ਐਡੇ ਐਡੇ ਬੰਦਿਆਂ ਮੂਹਰੇ, ਐਡੇ ਐਡੇ ਮਹਾਂਪੁਰਸ਼ ਮੂਹਰੇ ਬੋਲਣਾ ਬਹੁਤ ਔਖਾ ਹੈ। ਸੋ ਮੇਰੀ ਤਾਂ ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਸਾਰੇ ਤੰਦਰੁਸਤ ਰਹੋ, ਇਹੀ ਅਰਦਾਸਾਂ ਨੇ। ਸਮੱਤ ਬਖਸ਼ੇ ਪ੍ਰਮਾਤਮਾ, ਬਲ ਬਖਸ਼ੇ, ਸਿੱਖ ਕੌਮ ਚੜ੍ਹਦੀ ਕਲਾ 'ਚ ਰਵੇ। ਜਿੱਥੇ ਜਿੱਥੇ ਵੀ ਨਾਨਕ ਲੇਵਾ ਸੰਗਤ ਬਸਦੀ ਹੈ, ਮੈਂ ਸੱਦਾ ਪੱਤਰ ਦਿੰਦਾ ਸਾਰਿਆਂ ਨੂੰ, ਆਓ ਅਨੰਦਪੁਰ ਸਾਹਿਬ ਆ, ਆਪਾਂ ਗੁਰੂ ਸਾਹਿਬ ਦੀ ਇਸ ਅਦੁੱਤੀ ਤਿਆਗ ਵਾਲੀ ਕੁਰਬਾਨੀ, ਮਨੁੱਖਤਾ ਮਾਨਵਤਾ ਵਾਸਤੇ ਦਿੱਤੀ ਹੋਈ ਕੁਰਬਾਨੀ ਨੂੰ ਯਾਦ ਵੀ ਕਰੀਏ ਤੇ ਆਪਣੇ ਬੱਚਿਆਂ ਨੂੰ ਯਾਦ ਕਰਾਈਏ ਵੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਸਤਿ ਸ੍ਰੀ। ਬਹੁਤ ਬਹੁਤ ਧੰਨਵਾਦ ਹੈ ਜੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਇੰਨਾ ਸੋਹਣਾ।